ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਜਿਵੇਂ ਪਹਿਲੇ ਆਪ ਸੰਗਤਾਂ ਦੇ ਨਾਲ ਨਿਤਨੇਮ ਦੀਆਂ ਬਾਣੀਆਂ ਦੇ ਵਿੱਚ ਜਿਹੜੇ ਸ਼ਬਦ ਆਉਂਦੇ ਹਨ, ਉਹੀ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਉਸ ਹੀ ਰਾਗ ਦੇ ਵਿੱਚ ਅੱਗੇ ਜਾ ਕੇ ਆਉਂਦੇ ਹਨ। ਪਰ ਨਿਤਨੇਮ ਦੀ ਰਹਿਰਾਸ ਦੀ ਬਾਣੀ ਦੇ ਵਿੱਚ ਜਿਹੜੇ ਸ਼ਬਦ ਨੇ ਔਰ ਅੱਗੇ ਜਿਹੜੇ ਰਾਗ ਦੇ ਵਿੱਚ ਜਾ ਕੇ ਸ਼ਬਦ ਆਉਂਦੇ ਨੇ, ਉਹਨਾਂ 'ਚ ਥੋੜ੍ਹਾ ਅੱਖਰਾਂ ਦਾ, ਸ਼ਬਦਾਂ ਦਾ ਭੇਦ ਹੈ, ਜੋ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ ਹੈ। ਸੋ ਕੁੱਲ ਮਿਲਾ ਕੇ ਇਹ ਕਹਿ ਲਈਏ ਕਿ ਜਿਹੜੇ ਸ਼ਬਦ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਇੱਕ ਤੋਂ ਵੱਧ ਦੋ ਵਾਰ ਜਾਂ ਤਿੰਨ ਵਾਰ ਆਏ ਹਨ, ਉਹਨਾਂ ਵਿੱਚ ਜਿਹੜਾ ਫਰਕ ਹੈ, ਉਹ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ ਜਾ ਰਿਹਾ ਹੈ। ਸੋ ਹੁਣ ਸੋਹਿਲਾ ਸਾਹਿਬ ਦੀ ਬਾਣੀ, ਜਿਹਨੂੰ ਅਸੀਂ ਕਹਿੰਦੇ ਹਾਂ, ਜੋ ਸਿੱਖ ਨੇ ਰੋਜ਼ ਸੌਣ ਵੇਲੇ ਪਾਠ ਕਰਨਾ ਹੁੰਦਾ ਹੈ, ਇਹ ਨਿਤਨੇਮ ਦੀ ਬਾਣੀ ਹੈ ਸਿੱਖ ਦੀ। ਸੋਹਿਲਾ ਸਾਹਿਬ ਦੇ ਜਿਹੜੇ ਸ਼ਬਦ ਨੇ ਔਰ ਜਿਹੜੇ ਰਾਗ ਦੇ ਵਿੱਚ ਇਹ ਸ਼ਬਦ ਨੇ, ਜਿਸ ਗੁਰੂ ਦੇ ਸ਼ਬਦ ਨੇ, ਤੇ ਅੱਗੇ ਜਦੋਂ ਅਸੀਂ ਸ੍ਰੀ ਰਾਗ ਜਾਂ ਉਸ ਤੋਂ ਅੱਗੇ ਹੋਰ ਰਾਗਾਂ ਦਾ ਪਾਠ ਕਰਦੇ ਹਾਂ, ਮਾਝ ਰਾਗ ਹੈ, ਗੌੜੀ ਰਾਗ ਹੈ, ਆਸਾ ਰਾਗ ਹੈ, ਤੋ ਉਹਨਾਂ ਰਾਗਾਂ ਦੇ ਵਿੱਚ ਵੀ ਇਹ ਸ਼ਬਦ ਦਰਜ ਹਨ। ਤੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਜਿਹੜਾ ਸ਼ਬਦ ਹੈ, ਪਹਿਲਾ ਸ਼ਬਦ ਸੋਹਿਲਾ ਬਾਣੀ ਦਾ, ਆਓ ਸਭ ਤੋਂ ਪਹਿਲਾਂ ਇਸ ਬਾਣੀ ਦੇ ਸਿਰਲੇਖ ਪੜ੍ਹੀਏ। ਤੋ ਜਦੋਂ ਅਸੀਂ 12 ਅੰਗ ਦੇ ਉੱਤੇ, ਜਿਹਨੂੰ ਅਸੀਂ ਨਿਤਨੇਮ ਦੀਆਂ ਬਾਣੀਆਂ ਕਹਿ ਦਿੰਦੇ ਹਾਂ, ਸੋਹਿਲਾ ਸਾਹਿਬ ਦੀ ਬਾਣੀ ਦਾ ਪਾਠ ਕਰਾਂਗੇ ਨਾ, ਤੋ ਸਿਰਲੇਖ ਹੈ ਸੋਹਿਲਾ ਰਾਗ ਗੌੜੀ ਦੀਪਕੀ ਮਹੱਲਾ ਪਹਿਲਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਥੇ ਸੋਹਿਲਾ ਲਿਖਿਆ ਹੋਇਆ ਹੈ। ਸੋਹਿਲਾ ਸਾਹਿਬ, ਆਰਤੀ ਸੋਹਿਲਾ, ਕੀਰਤਨ ਸੋਹਿਲਾ, ਅਲੱਗ-ਅਲੱਗ ਨਾਵਾਂ ਦੇ ਨਾਲ ਇਸ ਬਾਣੀ ਨੂੰ ਉਚਾਰਿਆ ਜਾਂਦਾ ਹੈ, ਪੜ੍ਹਿਆ ਜਾਂਦਾ ਹੈ। ਤੋ ਇੱਥੇ ਸਿਰਲੇਖ ਇਸ ਤਰ੍ਹਾਂ ਹੋਵੇਗਾ, ਪਰ ਜਦੋਂ ਅਸੀਂ 157 ਅੰਗ ਦੇ ਉੱਤੇ ਗੌੜੀ ਰਾਗ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਇਸ ਸ਼ਬਦ ਨੂੰ ਦੁਬਾਰੇ ਪੜ੍ਹਾਂਗੇ, ਉੱਥੇ ਸਿਰਲੇਖ ਦੇ ਵਿੱਚ ਫਰਕ ਹੈ। ਗੌੜੀ ਪੂਰਬੀ ਦੀਪਕੀ ਮਹੱਲਾ ਪਹਿਲਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਇਸ ਤਰ੍ਹਾਂ ਉੱਥੇ ਸਿਰਲੇਖ ਹੈ। ਪਾਠ ਕਰਨ ਲੱਗਿਆਂ ਕਈ ਵਾਰੀ ਜਿਵੇਂ ਸੋਹਿਲਾ ਸਾਹਿਬ ਦੀ ਬਾਣੀ ਲਗਭਗ ਸੰਗਤਾਂ ਨੂੰ ਯਾਦ ਹੈ, ਤੇ ਜਦੋਂ ਉਹ ਪਾਠ ਕਰਨ ਲੱਗਦੇ ਨੇ ਸਹਿਜ ਪਾਠ, 157 ਅੰਗ ਦੇ ਉੱਤੇ ਜੇ ਕਿਤੇ ਬੇਧਿਆਨੇ ਹੋ ਜਾਈਏ, ਤਾਂ ਜਿਹੜਾ ਸਿਰਲੇਖ ਸੋਹਿਲਾ ਸਾਹਿਬ ਦਾ ਹੈ, ਉੱਥੇ ਅਸੀਂ ਉਹੀ ਪੜ੍ਹ ਜਾਂਦੇ ਹਾਂ। ਜਿਹੜੇ ਸ਼ਬਦ ਸੋਹਿਲਾ ਸਾਹਿਬ ਦੇ ਵਿੱਚ ਫਰਕ ਹੈ, ਉਹਨਾਂ ਦਾ ਅਸੀਂ ਅੰਤਰ ਨਹੀਂ ਰੱਖ ਪਾਉਂਦੇ। ਉਹਦਾ ਕਾਰਨ ਇਹ ਹੈ ਕਿ ਅਸੀਂ ਧਿਆਨ ਨਹੀਂ ਦਿੰਦੇ ਹੈ। ਤੋ ਆਓ ਸਭ ਤੋਂ ਪਹਿਲਾਂ ਜਿੱਥੋਂ ਇਹ ਸ਼ਬਦ ਸ਼ੁਰੂ ਹੁੰਦਾ ਹੈ, ਜਦੋਂ ਅਸੀਂ ਨਿਤਨੇਮ ਦੀ ਬਾਣੀ ਦੇ ਵਿੱਚ ਸੋਹਿਲਾ ਸਾਹਿਬ ਦੇ ਪਾਠ ਕਰਦੇ ਹਾਂ ਨਾ, ਜੈ ਘਰ ਕੀਰਤ ਆਖੀਐ, ਕਰਤੇ ਕਾ ਹੋਏ ਵਿਚਾਰੋ।
ਤੇ ਇਦਾਂ ਹੀ ਗੌੜੀ ਪੂਰਬੀ ਦੀਪਕੀ ਦੇ ਵਿੱਚ ਦੀ ਜਦੋਂ ਅਸੀਂ ਪੜ੍ਹਾਂਗੇ, ਜੈ ਘਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰੋ। ਅਗਲੀ ਪੰਕਤੀ ਹੈ, ਤਿਤ ਘਰ ਗਾਵਹੁ ਸੋਹਿਲਾ ਸਿਵ ਰਹਿਓ ਸਿਰਜਣਹਾਰੋ। ਧਿਆਨ ਜ਼ਰੂਰ ਰੱਖਣਾ, ਇਹਨੂੰ ਸੋਹੇਲਾ ਨਹੀਂ ਕਹਿਣਾ। ਆਮ ਸੁਣਨ ਦੇ ਵਿੱਚ ਸੁਹੇਲਾ ਸ਼ਬਦ ਆ ਜਾਂਦਾ। ਸੱਸੇ ਦਾ ਹੋੜਾ ਲੰਮਾ ਕਰਨਾ, ਸੋਹੇਲਾ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਤੋ ਇੱਥੇ ਜਦੋਂ ਅਸੀਂ ਨਿਤਨੇਮ ਦੀ ਬਾਣੀ ਦੇ ਵਿੱਚ ਪੜ੍ਹਾਂਗੇ ਸਿਵ ਰਹਿਓ, ਇਹਨੂੰ ਸ਼ਿਵ ਰਹਿਓ ਵੀ ਕਹਿ ਦਿੰਦੇ ਕਈ ਵੀਰ। ਸਿਵ ਰਹਿਓ, ਸੱਸੇ ਸਿਹਾਰੀ ਵਾਵਾ, ਰਾਰੇ ਸਿਹਾਰੀ ਹਾਹੇ ਨੂੰ ਔਂਕੜ। ਪਰ ਜਦੋਂ ਅਸੀਂ ਗੌੜੀ ਰਾਗ ਦੇ ਵਿੱਚ ਗੌੜੀ ਪੂਰਬੀ ਦੀਪਕੀ ਇਸੇ ਸ਼ਬਦ ਨੂੰ ਪੜ੍ਹਾਂਗੇ ਨਾ, ਉੱਥੇ ਸ਼ਬਦ ਹੋਵੇਗਾ ਸਿਵ ਰਹੋ, ਰਾਰੇ ਨੂੰ ਸਿਹਾਰੀ ਨਹੀਂ ਹੈ। ਇਹ ਜ਼ਰੂਰ ਧਿਆਨ ਰੱਖਣਾ। ਤਿਤ ਘਰ ਗਾਵੋ ਸੋਹਿਲਾ ਸਿਵ ਰਹੋ, ਸਿਵ ਰਹੋ, ਇੱਥੇ ਰਹਿਓ ਨਹੀਂ ਕਹਿਣਾ ਹੈ, ਸਿਵ ਰਹੋ ਸਿਰਜਣਹਾਰੋ। ਇੱਥੇ ਪਹਿਲਾ ਬੰਦ ਇਸ ਸ਼ਬਦ ਦਾ ਪੂਰਾ ਹੋ ਜਾਂਦਾ ਹੈ। ਤੋ ਫਿਰ ਜਦੋਂ ਅਸੀਂ ਜਿਵੇਂ ਜਿਵੇਂ ਅੱਗੇ ਇਸ ਸ਼ਬਦ ਨੂੰ ਪੜ੍ਹਾਂਗੇ, ਇਹਦਾ ਪਾਠ ਕਰਾਂਗੇ, ਤੇ ਅਗਲੀਆਂ ਪੰਕਤੀਆਂ ਵਿੱਚ ਹੈ, ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ, ਹਉ ਵਾਰੀ ਜਿਤ ਸੋਹਿਲੈ ਸਦਾ ਸੁਖ ਹੋਏ। ਜਿਹੜੀ ਇਹ ਪੰਕਤੀ ਲਿਖੀ ਹੋਈ, ਹਉ ਵਾਰੀ ਜਿਤ ਸੋਹਿਲੈ ਸਦਾ ਸੁਖ ਹੋਏ, ਤੇ ਜਦੋਂ ਅਸੀਂ ਇਹਨੂੰ ਗੌੜੀ ਰਾਗ ਦੇ ਵਿੱਚ ਅੱਗੇ ਜਾ ਕੇ 157 ਅੰਗ ਤੇ ਪੜ੍ਹਾਂਗੇ ਨਾ, ਹਉ ਵਾਰੀ ਜਾਉ, ਜਦ ਕਿ ਨਿਤਨੇਮ ਦੀ ਬਾਣੀ ਦੇ ਵਿੱਚ, ਸੋਹਿਲਾ ਸਾਹਿਬ ਦੀ ਬਾਣੀ ਦੇ ਵਿੱਚ ਜਾਓ ਸ਼ਬਦ ਨਹੀਂ ਹੈ। ਗੌੜੀ ਰਾਗ ਦੇ ਵਿੱਚ ਅੱਗੇ ਜਾ ਕੇ ਜਾਓ ਸ਼ਬਦ ਹੈ। ਹਉ ਵਾਰੀ ਜਿਤ ਸੋਹਿਲੈ, ਪਰ ਗੌੜੀ ਰਾਗ ਦੇ ਵਿੱਚ ਹਉ ਵਾਰੀ ਜਾਉ ਜਿਤ ਸੋਹਿਲੈ ਸਦਾ ਸੁਖ ਹੋਏ। ਅੱਗੇ ਪੰਕਤੀ ਉਸੇ ਤਰ੍ਹਾਂ ਹੀ ਸਦਾ ਸੁਖ ਹੋਏ ਰਹਾਉ। ਨਿਤ ਨਿਤ ਜੀਅੜੇ ਸੰਭਾਲੀਅਨ ਦੇਖੈਗਾ ਦੇਵਨਹਾਰ, ਤੇਰੇ ਦਾਨੈ ਕੀਮਤ ਨਾ ਪਵੈ ਤਿਸ ਦਾਤੇ ਕਵਣ ਸੁਮਾਰ। ਸੰਬਤ ਸਾਹ ਲਿਖਿਆ ਮਿਲ ਕਰ ਪਾਵਹੁ ਤੇਲ, ਦੇਹੁ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ। ਘਰ ਘਰ ਇਹੋ ਪਾਹੁਚਾ ਸੱਦੜੇ ਨਿਤ ਪਵਨ, ਸੱਦਣ ਹਾਰਾ ਸਿਮਰਿਐ ਨਾਨਕ ਸੇ ਦੇਹ ਆਵਨ। ਆਵਨ ਵਾਵੇ ਟਿੱਪੀ ਹੈ। ਤੋ ਇਸ ਤਰੀਕੇ ਦੇ ਨਾਲ ਬਾਕੀ ਸ਼ਬਦ ਜਿਹੜਾ ਹੈ ਬਿਲਕੁਲ ਉਸੇ ਤਰ੍ਹਾਂ ਹੀ ਹੈ, ਜਿਵੇਂ ਨਿਤਨੇਮ ਦੀ ਬਾਣੀ ਦੇ ਵਿੱਚ ਹੈ ਉਸੇ ਤਰ੍ਹਾਂ ਹੀ ਗੌੜੀ ਰਾਗ ਦੇ ਵਿੱਚ ਹੈ। ਸੋ ਜਿਹੜਾ ਅੱਖਰਾਂ ਦਾ, ਸ਼ਬਦਾਂ ਦਾ ਫਰਕ ਹੈ, ਉਹ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ। ਸਭ ਤੋਂ ਪਹਿਲਾਂ ਸਿਰਲੇਖ ਦਾ ਫਰਕ ਹੈ, ਫਿਰ ਸਿਵ ਰਹੋ, ਸਿਵ ਰਹਿਓ, ਸਿਵ ਰਹੋ ਇਸ ਸ਼ਬਦ ਦਾ ਫਰਕ ਹੈ। ਉਸ ਤੋਂ ਬਾਅਦ ਹਉ ਵਾਰੀ ਜਿਤ ਸੋਹਿਲੈ, ਪਰ ਗੌੜੀ ਰਾਗ ਦੇ ਵਿੱਚ ਹਉ ਵਾਰੀ ਜਾਉ ਇਹ ਸ਼ਬਦ ਨਾਲ ਹੈ। ਸੋ ਇਸ ਤਰ੍ਹਾਂ ਹਉ ਵਾਰੀ ਜਾਉ ਜਿਤ ਸੋਹਿਲੈ ਸਦਾ ਸੁਖ ਹੋਏ। ਬਾਕੀ ਸਾਰੀਆਂ ਪੰਕਤੀਆਂ ਇਸੇ ਤਰ੍ਹਾਂ ਹੈ। ਪਾਠ ਕਰਨ ਲੱਗਿਆਂ ਜਿਹੜੇ ਵੀਰ ਪਾਠ ਕਰਦੇ ਨੇ, ਉਹਨਾਂ ਵਾਸਤੇ ਵੀਡੀਓ ਬਹੁਤ ਲਾਹੇਵੰਦ ਹੋਵੇਗੀ। ਸੋ ਆਪ ਸੰਗਤਾਂ ਨੇ ਅਗਰ ਕੋਈ ਕਮੀ ਲੱਗਦੀ ਹੈ, ਕਮੈਂਟ ਜ਼ਰੂਰ ਕਰਨਾ ਔਰ ਇਸ ਕੀਤੀ ਹੋਈ ਵਿਚਾਰ ਨੂੰ ਵੱਧ ਤੋਂ ਵੱਧ ਸਾਂਝੀ ਕਰਨਾ ਹੈ, ਤਾਂ ਕਿ ਵੱਧ ਤੋਂ ਵੱਧ ਸੰਗਤਾਂ ਤੱਕ ਇਹ ਜਿਹੜੀ ਵੀਡੀਓ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।